ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਜੈ ਸ਼੍ਰੀ ਰਾਮ ਦੇ ਜੈਕਾਰਿਆਂ ਨਾਲ ਚਿੰਤਪੁਰਨੀ ਸੇਵਾ ਮੰਡਲ ਬਟਾਲਾ ਰੋਡ ਵੱਲੋਂ ਇੱਕ ਜੱਥਾ ਟ੍ਰੇਨ ਦੇ ਜ਼ਰੀਏ ਕਾਂਸ਼ੀ, ਅਯੋਧਿਆ, ਪ੍ਰਯਾਗਰਾਜ ਦੇ ਦਰਸ਼ਨਾਂ ਲਈ ਰਵਾਨਾ ਹੋਇਆ। ਭਗਤ ਰਕੇਸ਼ ਸ਼ਰਮਾ ਦੀ ਅਗਵਾਈ ਵਿੱਚ ਗਏ ਜਥੇ ਨੂੰ ਯੂਨਾਈਟਿਡ ਹਿੰਦੂ ਫਰੰਟ ਦੇ ਪੰਜਾਬ ਪ੍ਰਧਾਨ ਅਨਿਲ ਟੰਡਨ, ਸੁਭਾਸ਼ ਭਗਤ ਅਤੇ ਨਵਦੀਪ ਨੇ ਰਵਾਨਾ ਕੀਤਾ। ਇਸ ਮੌਕੇ ਤੇ ਨਿਸ਼ਾ ਅਗਰਵਾਲ, ਰਾਕੇਸ਼ ਕੁਮਾਰ, ਗੀਤਾ ਵੈਦੀ, ਜੀਵਨ ਕੌਸ਼ਲ ਅਤੇ ਹੋਰ ਭਗਤ ਸ਼ਾਮਿਲ ਸਨ।
ਸਰ, ਪਹਿਲੇ ਤਾਂ ਮੈਂ ਸਾਰੀ ਸੰਗਤ ਨੂੰ ਸ਼੍ਰੀ ਰਾਮ ਜਨਮ ਭੂਮੀ ਅਯੋਧਿਆ ਜਾਣ ਵਾਸਤੇ ਬਹੁਤ ਬਹੁਤ ਮੁਬਾਰਕਬਾਦ ਦੇਣਾ। ਬੜੇ ਖੁਸ਼ਕਿਸਮਤ ਨੇ ਮੇਰੇ ਸਾਰੇ ਸਾਥੀ, ਮੇਰੀਆਂ ਭੈਣਾਂ, ਮੇਰੇ ਭਰਾ, ਭਗਵਾਨ ਰਾਮ ਜਿਹੜੇ ਉਹਨਾਂ ਨੂੰ ਆਪਣੇ ਦਰਬਾਰ 'ਚ ਬੁਲਾਇਆ। ਬਾਕੀ ਇਹ ਜੱਥਾ ਦੇਖੋ ਜੀ, ਸਾਡੇ ਰਕੇਸ਼ ਸ਼ਰਮਾ ਜੀ, ਭਗਤ ਜੀ ਕਹਿੰਦੇ ਆ ਜੀ ਅਸੀਂ ਇਹਨਾਂ ਨੂੰ, ਵਾਕਈ ਪਰਮਾਤਮਾ ਦਾ ਵਾਸ ਹੈ ਇਹਨਾਂ 'ਚ, ਬੜੇ ਧਰਮ ਕਰਮ ਦੇ ਕੰਮ ਕਰਦੇ ਨੇ। ਮੇਰਾ ਖਿਆਲ ਇਹ ਇਸ ਸਾਲ 'ਚ ਇਹਨਾਂ ਦਾ ਪੰਜਵਾਂ ਜੱਥਾ ਹੋਣਾ ਹੈ। ਚਿੰਤਪੁਰਨੀ ਮੰਦਿਰ ਵੀ ਇਹਨਾਂ ਦੇ ਘਰ ਬਣਿਆ ਹੋਇਆ ਮਹਾਮਾਈ ਦਾ, ਠੀਕ ਹੈ ਜੀ। ਔਰ ਬੜੇ ਇਹ ਸੰਗਤ ਨੂੰ ਕਦੀ ਚਿੰਤਪੁਰਨੀ ਮੰਦਿਰ, ਕਦੀ ਬਾਲਾ ਜੀ ਧਾਮ, ਪਿੱਛੇ ਜਿਹੇ ਹੋ ਕੇ ਆਏ ਨੇ ਨਕੋਦਰ ਸਾਹਿਬ, ਖਾਟੂ ਸ਼ਾਮ। ਅੱਜ ਪਰਮਾਤਮਾ ਨੇ ਸੇਵਾ ਲਾਈ ਹੈ ਅਯੋਧਿਆ ਧਾਮ ਵਾਸਤੇ। ਮੈਂ ਕਹਿੰਦਾ ਬਹੁਤ ਬਹੁਤ ਮੁਬਾਰਕਬਾਦ ਦੇਣਾ।
ਸੈਂਤੀ ਲੋਕ ਜਾ ਰਹੇ ਹਾਂ ਸਾਰੀ ਸੰਗਤ ਦੇ ਨਾਲ, ਸ਼੍ਰੀ ਰਾਮ ਜੀ ਦੀ ਕਿਰਪਾ ਨਾਲ, ਸ਼ੰਕਰ ਜੀ ਦੀ ਕਿਰਪਾ ਨਾਲ। ਟੰਡਨ ਸਾਹਿਬ ਦਾ ਮੈਂ ਤੇ ਬਾਕੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਟੰਡਨ ਜੀ ਬਹੁਤ ਸਹਿਯੋਗੀ ਨੇ, ਜਿੰਨੇ ਮੈਨੂੰ ਕਾਫੀ ਸਾਲ ਹੋ ਗਏ ਦੇਖਦਾ, ਧਰਮ ਕਰਮ ਦਾ ਕਾਫੀ ਕੰਮ ਕਰਦੇ ਆ। ਅੱਧੀ ਰਾਤ ਆਵਾਜ਼ ਮਾਰੋ, ਸਪੋਰਟ ਲਈ ਹਾਜ਼ਰ ਹੁੰਦੇ ਆ। ਅਸੀਂ ਇਹਨਾਂ ਦਾ ਸਾਰੀ ਸੰਗਤ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਇਹ ਤੇ ਬਹੁਤ ਕਰਮਾਂ ਵਾਲਿਆਂ ਨੂੰ ਮੌਕਾ ਮਿਲਦਾ ਇੱਦਾਂ ਦਾ। ਅਸੀਂ ਕੋਈ ਚੰਗੇ ਕਰਮ ਕੀਤੇ ਹੋਣਗੇ ਜਿਹੜਾ ਕਿ ਅਸੀਂ ਅੱਜ ਅਯੋਧਿਆ ਰਾਮਚੰਦਰ ਜੀ ਦੀ ਜਨਮ ਭੂਮੀ ਦੇ ਉੱਤੇ ਦਰਸ਼ਨ ਕਰਨ ਲਈ ਜਾ ਰਹੇ ਹਾਂ। ਸਾਰੀ ਸੰਗਤ ਦੇ ਸਾਥ ਦੇ ਨਾਲ ਹੀ ਅਸੀਂ ਜਾ ਰਹੇ ਹਾਂ। ਇਸ ਸੰਗਤ ਦਾ ਵੀ ਬਹੁਤ ਬਹੁਤ ਸ਼ੁਕਰੀਆ।
ਚਿੰਤਪੁਰਨੀ ਸੇਵਾ ਮੰਡਲ ਵੱਲੋਂ ਵੱਖ-ਵੱਖ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਵਾਏ ਜਾਂਦੇ ਹਨ। ਇਸੇ ਤਹਿਤ ਹੀ ਅੱਜ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਇੱਕ ਜੱਥਾ ਅਯੋਧਿਆ ਲਈ ਰਵਾਨਾ ਹੋਇਆ। ਗੱਲਬਾਤ ਕਰਦਿਆਂ ਹੋਇਆਂ ਸੰਗਤਾਂ ਨੇ ਆਖਿਆ ਕਿ ਉਹ ਬੜੇ ਹੀ ਵਡਭਾਗੀ ਹਨ ਕਿ ਉਹਨਾਂ ਨੂੰ ਸ਼੍ਰੀ ਰਾਮਚੰਦਰ ਦੀ ਭੂਮੀ ਦੇ ਦਰਸ਼ਨ ਕਰਨ ਦਾ ਮੌਕਾ ਮਿਲ ਰਿਹਾ ਹੈ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਇੱਕ।